ਜੀ ਜੀ ਇਧਰ ਚੌਧਰੀ ਜੀ ਕਮੈਂਟ ਕਰਦੇ, ਕਮੈਂਟ ਲੈ ਕੇ ਫਿਰ ਆਪਾਂ ਅੱਗੇ ਖਬਰ ਵੱਲ ਚੱਲਦੇ ਹਾਂ। ਭਾਜੀ ਕਹਿੰਦੇ ਮੇਰਾ ਪਿੰਡ ਸੀਐਮ ਸਾਹਿਬ ਦੀ ਸਰਕਾਰੀ ਰਿਹਾਇਸ਼ ਤੋਂ ਦੋ ਕਿਲੋਮੀਟਰ ਦੂਰ ਹੈ ਸਿਰਫ। ਚਾਰ ਦਿਨ ਤੋਂ ਸਾਡੇ ਪਿੰਡ ਦੇ ਵਿੱਚ ਬਿਜਲੀ ਦੇ ਲੰਬੇ ਲੰਬੇ ਕੱਟ ਲੱਗਦੇ ਪਏ ਆ।
ਤੇ ਅਸੀਂ ਖੁਦ ਕ- ਕੱਟਾਂ ਨੂੰ ਫੇਸ ਕਰ ਰਹੇ ਹਾਂ ਸੂਰ ਕੱਟਾਂ ਨੂੰ ਫੇਸ ਕਰ ਰਹੇ ਹਾਂ।
ਜੀ,
ਅੱਜ ਜਿਮ 'ਚ ਵੀ ਸ਼ਹਿਰੀ ਮੁੰਡੇ ਪਿੱਟ ਰਹੇ ਸੀਗੇ, ਕਹਿੰਦੇ ਰਾਤ ਬਾਰਾਂ ਤੋਂ ਤਿੰਨ ਵਜੇ ਤੱਕ ਬਿਜਲੀ ਆਈ ਨਹੀਂ ਹੈ। ਜਿੱਥੇ ਇੰਨੀ ਲੋ ਵਗਣ ਡਈ ਹੋਵੇ, ਜਿੱਥੇ ਇੰਨੀ ਜ਼ਿਆਦਾ ਗਰਮੀ ਮਾਰੂ ਹੋਵੇ, ਉੱਥੇ ਤਿੰਨ ਤਿੰਨ ਘੰਟੇ ਰਾਤ ਨੂੰ ਲਾਈਟ ਨਾ ਆਵੇ, ਤੁਸੀਂ ਸੋਚ ਕੇ ਤੇ ਦੇਖੋ ਕੀ ਬਣਦਾ ਹੋਵੇਗਾ। ਜਿਨ੍ਹਾਂ ਦੇ ਛੋਟੇ ਛੋਟੇ ਜਵਾਕ ਹੈ, ਜਿਨ੍ਹਾਂ ਦੇ ਘਰੇ ਇਨਵਰਟਰ ਜਾਂ ਜਨਰੇਟਰ ਵੀ ਨਹੀਂ ਹੈ ਨਹੀਂਗੇ, ਉੱਥੇ ਬਹੁਤ ਕਹਿ ਲਓ ਕਿ ਕਸੂਤੇ ਆ, ਬਿਪਤਾ ਚ ਨੇ। ਪਰ ਇਹਨੂੰ ਸੁਲਤਾਨ ਨੂੰ ਕੀ ਲੱਗੇ? ਇਹਦਾ ਸ਼ਾਹੀ ਬੰਗਲਾ ਜਗਮਗ ਜਗਮਗ ਜਗਮਗ, ਖਾਣਾ ਪੀਣਾ ਅੱਛਾ ਹੈ, ਖਾ ਪੀ ਕੇ ਨਜ਼ਾਰੇ ਨਾਲ ਘਰਾੜੇ ਮਾਰਨੇ ਆ। ਸਵੇਰੇ ਤਿਆਰ ਹੋ ਕੇ ਤੇ ਉਹ ਲੈ ਕੇ ਆਪਦਾ ਬੰਬੂ ਕਾਟ ਜਿਹਾ ਉਹਦੇ ਚੋਂ ਕੱਢ ਕੇ ਸਿਰੀ ਆ ਬੋਲੀ ਜਾਣਾ ਲੋਕਾਂ ਦੀਆਂ ਸਮੱਸਿਆ। ਚੌਵੀ ਘੰਟੇ ਬਿਜਲੀ ਹੈ, ਫ੍ਰੀ ਬਿਜਲੀ। ਮੈਂ ਅਰੇ ਦੇਖੋ ਤੇ ਸਹੀ ਆ ਕੇ ਥੱਲੇ।
ਉਹ ਕੇਜਰੀਵਾਲ ਸਾਹਿਬ ਨੇ ਦੋ ਕੁ ਦਿਨ ਪਹਿਲਾਂ ਪਾਇਆ ਸੀ ਕਿ ਦਿੱਲੀ ਦੇ ਵਿੱਚ ਬਿਜਲੀ ਦਾ ਕੱਟ ਨਹੀਂ ਲੱਗਦਾ, ਥੱਲੇ ਕਿਸੇ ਨੇ ਪਾ ਦਿੱਤਾ।
ਤੁਸੀਂ ਪੰਜ ਬੰਦਿਆਂ ਦਾ ਵਫਦ ਭੇਜੋ ਹੇਠਾਂ ਆ ਕੇ ਦੇਖੋ, ਮੋਹਾਲੀ ਵਰਗੇ ਸ਼ਹਿਰ ਤੋਂ ਲੱਗ ਜਾਓ ਅਬੋਹਰ ਤੱਕ ਕਿ ਕਿੰਨੇ ਕੱਟ ਲੱਗ ਰਹੇ ਆ।
ਕਿਆ ਲਿਖੋ ਜੀ ਤੁਹਾਡੇ ਜੀ,
ਉਹ ਰਿਪੋਰਟ ਜਿਹੜੀ ਫਿਰ ਜਨਤਕ ਕਰਨਾ। ਹਾਲੇ ਚੌਦਾਂ ਹਜ਼ਾਰ ਮੈਗਾਵਾਟ ਗਈ ਹੈ ਡਿਮਾਂਡ, ਮੀਂਹ ਨਾ ਪਏ ਇਹ ਸੋਲਾਂ ਹਜ਼ਾਰ ਮੈਗਾਵਾਟ ਤੱਕ ਜਾਣੀ ਆ ਤੇ ਐਨ ਤਸੱਲੀਆਂ ਹੋ ਜਾਣਗੀਆਂ ਲੋਕਾਂ ਦੀਆਂ ਕਿ ਲੋਕ ਆਪ ਹੀ ਕਹਿਣਗੇ ਸਮਾਰਟ ਮੀਟਰ ਲਾ ਦਿਓ, ਅਸੀਂ ਸਮਾਰਟ ਬਣੇ ਆ, ਬਿਜਲੀ ਦੇ ਦਿਓ ਬਸ। ਇਹ ਲੋਕਾਂ ਨੇ ਕਹਿਣਾ ਹੈ।
ਜੀ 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 ਜੀ।